ਜਗਜੀਤ ਸਿੰਘ ਡੱਲੇਵਾਲ ਦੀਆਂ ਇਹ ਅੱਜ ਦੀ ਵੀਡੀਓ ਹੈ ਤੇਈ ਦਸੰਬਰ ਦੀ। ਲਗਾਤਾਰ ਡਾਕਟਰਾਂ ਵੱਲੋਂ ਇਹਨਾਂ ਆਟੋਮੈਟਿਕ ਮਸ਼ੀਨਾਂ ਰਾਹੀਂ ਉਹਨਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ। ਅੱਜ ਮਰਨ ਵਰਤ ਦਾ ਅਠਾਈਵਾਂ ਦਿਨ ਸੀਗਾ। ਲਗਾਤਾਰ ਜਿਹੜੀ ਹਾਲਤ ਵਿਗੜਦੀ ਜਾ ਰਹੀ ਹੈ, ਚਿੰਤਾਜਨਕ ਬਣਦੀ ਜਾ ਰਹੀ ਹੈ, ਕਿਉਂਕਿ ਪੰਜ ਦਿਨ ਪਹਿਲਾਂ ਉਹਨਾਂ ਨੂੰ ਅਚਾਨਕ ਚੱਕਰ ਆਉਣ ਤੋਂ ਬਾਅਦ ਉਹ ਡਿੱਗ ਗਏ ਸੀਗੇ ਤੇ ਡਿੱਗਣ ਤੋਂ ਬਾਅਦ ਬੇਹੋਸ਼ ਹੋਏ। ਦਸ ਮਿੰਟ ਤੋਂ ਵੱਧ ਸਮਾਂ ਬੇਹੋਸ਼ ਰਹੇ ਜਗਜੀਤ ਸਿੰਘ ਡੱਲੇਵਾਲ। ਸੋ ਇਹ ਅੰਦੋਲਨ, ਇਹ ਮਰਨ ਵਰਤ ਜਿਹੜਾ ਰੱਖਿਆ ਗਿਆ ਉਹਨਾਂ ਮੰਗਾਂ ਨੂੰ ਲੈ ਕੇ ਜੋ ਦੋ ਹਜ਼ਾਰ ਵੀਹ ਦੇ ਅੰਦੋਲਨ ਦੌਰਾਨ ਦਿੱਲੀ ਦੇ ਬਾਰਡਰਾਂ ਤੇ ਕੇਂਦਰ ਸਰਕਾਰ ਵੱਲੋਂ ਤੇਰਾਂ ਮਹੀਨੇ ਚੱਲੇ ਅੰਦੋਲਨ, ਜਿਸ ਦੌਰਾਨ ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਹੋਏ ਤੇ ਕਰੋੜਾਂ ਰੁਪਏ ਦਾ ਕਿਸਾਨਾਂ ਦਾ ਆਰਥਿਕ ਨੁਕਸਾਨ ਹੋਇਆ, ਉਸ ਅੰਦੋਲਨ ਦੌਰਾਨ ਮੰਨੀਆਂ ਗਈਆਂ ਸੀ ਤੇ ਉਹਨਾਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਹੀ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਛੱਬੀ ਨਵੰਬਰ ਤੋਂ ਸ਼ੁਰੂ ਕੀਤਾ ਹੋਇਆ। ਭਾਵੇਂ ਕਿ ਛੱਬੀ ਨਵੰਬਰ ਨੂੰ ਮਰਨ ਵਰਤ ਤੇ ਬੈਠਣ ਤੋਂ ਪਹਿਲਾਂ ਉਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਡੀਐਮਸੀ ਲਿਜਾਇਆ ਗਿਆ। ਜਿਸ ਤਰ੍ਹਾਂ ਦੀ ਸਥਿਤੀ ਬਣੀ, ਉਹਨਾਂ ਦਾ ਮਰਨ ਵਰਤ ਸ਼ੁਰੂ ਕਰਨਾ ਹਸਪਤਾਲ ਦੇ ਵਿੱਚ ਤੇ ਇਧਰਲੇ ਪਾਸੇ ਕਿਸਾਨਾਂ ਦਾ ਰੋਹ ਨੂੰ ਦੇਖਦਿਆਂ ਜਿਹੜਾ ਵਾਪਸ ਪ੍ਰਸ਼ਾਸਨ ਨੇ ਡੱਲੇਵਾਲ ਸਾਹਿਬ ਨੂੰ ਇਸ ਮੋਰਚੇ ਦੇ ਵਿੱਚ ਛੱਡਿਆ ਸੀ, ਜਿੱਥੇ ਲਗਾਤਾਰ ਮਰਨ ਵਰਤ ਤੇ ਉਹ ਡਟੇ ਹੋਏ ਹੈ। ਸਿਰਫ ਪਾਣੀ ਪੀਤਾ ਜਾ ਰਿਹਾ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਡਾਕਟਰੀ ਸੇਵਾ ਜਾਂ ਕੁਝ ਵੀ ਖਾਧਾ ਨਹੀਂ ਜਾ ਰਿਹਾ, ਜਿਸ ਕਰਕੇ ਸਥਿਤੀ ਚਿੰਤਾਜਨਕ ਬਣਦੀ ਜਾ ਰਹੀ ਹੈ। ਸੋ ਦੂਸਰੇ ਪਾਸੇ ਜਿਹੜਾ ਪਿਛਲੇ ਦਿਨਾਂ ਤੋਂ ਆਗੂਆਂ ਨੂੰ ਜੋ ਸ਼ੰਕੇ ਨੇ ਜਾਂ ਸ਼ੰਕੇ ਵੀ ਸੱਚੇ ਨੇ ਕਿ ਪ੍ਰਸ਼ਾਸਨ ਦੁਆਰਾ ਉਹਨਾਂ ਨੂੰ ਇਸ ਮੋਰਚੇ ਦੇ ਵੱਲੋਂ ਚੁੱਕ ਕੇ ਹਸਪਤਾਲ ਦਾਖਲ ਕਰਵਾਏਗਾ, ਉਸ ਨੂੰ ਲੈ ਕੇ ਲਗਾਤਾਰ ਪੱਕੇ ਪ੍ਰਬੰਧ ਇੱਥੇ ਨੌਜਵਾਨਾਂ ਦੇ, ਕਿਸਾਨਾਂ ਦੇ ਪੱਕੇ ਪਹਿਰੇ ਰਾਤ ਨੂੰ ਲੱਗਦੇ ਨੇ, ਜਿੱਥੇ ਹਜ਼ਾਰ ਤੋਂ ਵੱਧ ਕਿਸਾਨ ਨੇ ਜਿਹੜੇ ਵੱਖ-ਵੱਖ ਨਾਕਿਆਂ ਤੇ ਜਾ ਕੇ ਡਿਊਟੀ ਦਿੰਦੇ ਨੇ ਤੇ ਦੂਜੇ ਟਰਾਲੀਆਂ ਤੰਬੂਆਂ ਦੇ ਵਿੱਚ ਬੈਠੇ ਕਿਸਾਨ ਵੀ ਸਤਰਕ ਰਹਿੰਦੇ ਆ, ਆਪੋ ਆਪਣੇ ਡਾਂਗਾਂ ਸੋਟੇ ਰੱਖ ਕੇ ਕੋਲ ਪੈਂਦਾ। ਚਾਰ ਤੋਂ ਵੱਧ ਗੱਡੀਆਂ ਨੇ ਜਿਹੜੀਆਂ ਰਾਤ ਨੂੰ ਪੈਟਰੋਲਿੰਗ ਕਰਦੀਆਂ ਨੇ, ਜਾਗਦੇ ਰਹੋ ਦਾ ਹੋਕਾ ਦਿੱਤਾ ਜਾਂਦਾ ਹੈ, ਕਿਉਂਕਿ ਪ੍ਰਸ਼ਾਸਨ ਦੇ, ਸਰਕਾਰ ਦੇ ਹਰ ਤਰ੍ਹਾਂ ਦੇ ਜ਼ੁਲਮ ਦਾ ਟਾਕਰਾ ਕਰਨ ਲਈ ਆਗੂਆਂ ਦਾ ਕਹਿਣਾ ਕਿ ਅਸੀਂ ਤਿਆਰ ਹਾਂ, ਸਾਡੀਆਂ ਲਾਸ਼ਾਂ ਦੇ ਉੱਪਰ ਦੀ ਜਾ ਕੇ ਡੱਲੇਵਾਲ ਸਾਹਿਬ ਨੂੰ ਚੁੱਕ ਕੇ ਲਿਜਾਇਆ ਜਾ ਸਕਦਾ ਜਾਂ ਇੱਥੇ ਕਿਸੇ ਵੀ ਤਰ੍ਹਾਂ ਦਾ ਦੋਵੇਂ ਧਿਰਾਂ ਦਾ ਵੱਡਾ ਨੁਕਸਾਨ ਹੋਣ ਤੋਂ ਬਾਅਦ ਡੱਲੇਵਾਲ ਨੂੰ ਚੁੱਕਿਆ ਜਾ ਸਕਦਾ, ਵਰਨਾ ਅਸੀਂ ਆਪਣੇ ਆਗੂ ਨੂੰ ਚੁੱਕਣ ਨਹੀਂ ਦੇਵਾਂਗੇ। ਕਿਉਂਕਿ ਡੱਲੇਵਾਲ ਸਾਹਿਬ ਦੀ ਵੀ ਕਿਸਾਨ ਆਗੂਆਂ, ਕਿਸਾਨਾਂ ਤੋਂ, ਦੇਸ਼ ਦਿਆਂ ਤੋਂ, ਪੰਜਾਬ ਦਿਆਂ ਤੋਂ ਇੱਕੋ ਮੰਗ ਹੈ ਕਿ ਕਿਸੇ ਵੀ ਹਾਲਤ ਦੇ ਵਿੱਚ ਮੈਨੂੰ ਇੱਥੋਂ ਚੁੱਕਣ ਨਾ ਦਿਓ। ਜੇਕਰ ਮੈਨੂੰ ਇੱਥੋਂ ਚੁੱਕ ਕੇ ਲੈ ਜਾਂਦੇ ਆ ਤਾਂ ਮੇਰੀ ਮੌਤ ਸਿਆਸੀ ਮੌਤ ਬਣ ਕੇ ਰਹਿ ਜਾਵੇਗੀ, ਜਦ ਕਿ ਜੇ ਮੋਰਚੇ ਦੇ ਵਿੱਚ ਡਟਿਆ ਰਿਹਾ ਤਾਂ ਜੇਕਰ ਮੇਰੇ ਜਿੰਦਿਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਮੇਰੀ ਸ਼ਹਾਦਤ ਤੋਂ ਬਾਅਦ ਜ਼ਰੂਰ ਉਹਨਾਂ ਮੰਗਾਂ ਨੂੰ ਮੰਨਣ ਲਈ ਸਰਕਾਰ ਨੂੰ ਮਜਬੂਰ ਹੋਣਾ ਪਵੇਗਾ। ਉਹਨਾਂ ਕਿਹਾ ਕਿ ਮੈਂ ਪੂਰੇ ਸਿਦਕ ਨਾਲ, ਪੂਰੇ ਦ੍ਰਿੜ ਇਰਾਦੇ ਦੇ ਨਾਲ ਜਿਹੜਾ ਮਰਨ ਵਰਤ ਸ਼ੁਰੂ ਕੀਤਾ ਤੇ ਇਸ ਨੂੰ ਆਖਰੀ ਸਾਹਾਂ ਤੱਕ ਨਿਭਾਵਾਂਗਾ।